ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਨਸੂਰਵਾਲ ਕਲਾਂ, ਤਹਿਸੀਲ ਬਾਈ ਨੂੰ ਜੀਰਾ ਪੈਂਦੀ ਆ ਤੇ ਜ਼ਿਲ੍ਹਾ ਫਿਰੋਜ਼ਪੁਰ ਜੀ। ਵਪਾਰ ਦਾ ਕੰਮ ਕਰਦੇ ਆ ਬਾਈ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ। ਪੰਜ ਐਨੀਮਲ ਅੱਜ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਨਾਮ ਜਗਤਾਰ ਸਿੰਘ, ਪਿੰਡ ਮਸੂਰਵਾਲ ਕਲਾਂ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਬਾਈ।
ਮੋਬਾਈਲ ਨੰਬਰ ਜੀ?
ਬਾਹਠ ਅੱਠ ਸੌ ਚਾਰ ਚੁਤਾਲੀ ਨੌ ਸੌ ਪੰਦਰਾਂ ਜੀ।
ਵਪਾਰ ਦਾ ਕੰਮ ਆ ਬਾਈ ਆਪਣਾ?
ਹਾਂਜੀ ਬਾਈ, ਵਪਾਰ ਦਾ ਜੀ।
ਠੀਕ ਆ ਜੀ। ਇੱਕ ਨੰਬਰ ਤੋਂ ਇਹ ਝੋਟੀ ਤੋਂ ਸ਼ੁਰੂ ਕਰ ਲਾਂਗੇ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਜੀ ਅੱਜ ਇਹਨੂੰ ਚੌਥਾ ਦਿਨ ਆ ਸੂਈ ਨੂੰ, ਪਹਿਲੇ ਸੂਏ ਝੋਟੀ ਸੂਈ ਆ, ਸੀਲ ਸਾਊ ਬਹੁਤ ਆ।
ਠੀਕ। ਦੰਦੋਂ ਕਿੰਨੀ ਆ ਜੀ?
ਦੰਦੋਂ ਚਾਰ ਦੰਦ ਆ ਜੀ।
ਠੀਕ। ਬੱਚਾ ਕੀ ਹੈ ਜੀ ਮਗਰ?
ਬੱਚਾ ਮਗਰ ਕੱਟਾ ਜੀ।
ਮਗਰ ਕੱਟਾ ਤੁਹਾਨੂੰ ਦਿਖਾ ਦਾਂਗੇ।
ਹਾਂਜੀ
ਚਾਰ ਦਿਨ ਹੋ ਗਏ ਸੂਈ ਨੂੰ, ਜੇਰ ਵਗੈਰਾ ਪ੍ਰੋਪਰ ਪੈ ਗਈ ਸੀ?
ਹਾਂਜੀ ਬਾਈ, ਗਰੰਟੀ ਆ।
ਠੀਕ ਆ ਜੀ,
ਨੌ ਕਿਲੋ ਜਿਹੜਾ ਹੁਣ ਗਰੰਟੀ ਵਾਲਾ ਬੋਲਾ ਇਹਦੇ ਥੱਲੇ ਤਿਆਰ।
ਤਿਆਰ ਆ ਜੀ। ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ।
ਹਾਂਜੀ, ਦੋ ਡੰਗ ਚੋਲੇ, ਤਿੰਨ ਡੰਗ ਚੋਲੇ।
ਠੀਕ ਹੈ। ਕਿੰਨਾ ਕੁ ਦੁੱਧ ਦੇ ਦੂ ਬਾਈ?
ਚੋਣ ਬਾਈ ਇਹ ਗਿਆਰਾਂ ਬਾਰਾਂ ਕਿਲੋ ਦੁੱਧ ਚੰਗੀ ਸੇਵਾ ਤੇ ਆਰਾਮ ਨਾਲ ਦੇ ਦੂਗੀ।
ਠੀਕ ਆ ਜੀ।
ਹਾਂ, ਵਜਨ ਵਜਨ ਬਹੁਤ ਆ ਝੋਟੀ ਦਾ।
ਠੀਕ, ਤੋਰ ਕੇ ਦਿਖਾ ਦਿਓ ਜੀ।
ਹਾਂ, ਦਿਖਾ ਦਿੰਦਾ ਬਾਈ।
ਫੇਸ ਕੁਆਲਿਟੀ ਸੋਹਣੀ ਆ ਬਾਈ ਦੱਸਦਾ ਇਹ ਚਾਰ ਦਿਨ ਹੋ ਗਏ ਸੂਈ ਨੂੰ, ਮਗਰ ਬੱਚਾ ਕੱਟਾ ਏ, ਜੇਰ ਵਗੈਰਾ ਪ੍ਰੋਪਰ ਓਕੇ ਪੈ ਗਈ ਸੀਗੀ। ਨੌ ਕਿਲੋ ਬੋਲਾ ਇਸ ਵਕਤ ਤਿਆਰ ਆ ਜੀ। ਤਸੱਲੀ ਤੁਸੀਂ ਆਪ ਕਰਨੀ, ਚਾਹੇ ਦੋ ਟਾਈਮ ਚਵਾਈ ਕਰ ਲਓ, ਚਾਹੇ ਚਾਰ ਟਾਈਮ ਚਵਾਈ ਕਰ ਲਓ। ਮੂੰਹ ਤੋਂ ਚਾਰ ਦੰਦ ਜੀ, ਮੂੰਹ ਤੋਂ ਚਾਰ ਦੰਦ ਆ।
ਹਾਂਜੀ, ਚਾਰ ਦਾ
ਸੀਲ ਸਾਊ ਬਾਈ ਕਹਿੰਦਾ ਕਰਮ ਵਾਲੀ ਪੂਰੀ ਆ।
ਬਹੁਤ।
ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਥਣਾਂ ਦੇ ਸਾਈਜ਼ ਸੋਹਣੇ ਆ। ਜਿੰਨਾ ਦੁੱਧ ਬਾਈ ਨੇ ਦੱਸਿਆ, ਬਾਈ ਕਹਿੰਦਾ ਗਾਰੰਟੀ ਨਾਲ ਰੈਡੀ ਹੋਊਗਾ, ਆ ਕੇ ਬੇਫਿਕਰ ਹੋ ਕੇ ਤਸੱਲੀ ਕਰ ਲਿਓ ਜੀ।
ਹਾਂਜੀ
ਪਿੱਠ ਪੂੜਾ ਚੌੜਾ, ਬਾਕੀ ਬਾਡੀ ਸਟਰਕਚਰ ਚੰਗਾ ਜੀ। ਗਿਆਰਾਂ ਬਾਰਾਂ ਕਿਲੋ ਦੁੱਧ ਦੀ ਬਾਈ ਉਮੀਦ ਕਰਦੇ, ਬਾਕੀ ਦੁੱਧ ਸੇਵਾ ਦਾ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਸੋਹਣੀ face quality, heavy body weight ਦੀ। ਕੀ ਮੁੱਲ ਆ ਬਾਈ ਇਹਦਾ ਜਾਇਜ਼ ਜਾਈ?
ਬਾਈ, ਇਹਦਾ ਮੁੱਲ ਆਪਣੇ ਜਾਇਜ਼ ਹੀ ਹੁੰਦੇ ਆ, ਇਹ ਨਹੀਂ ਗੱਲ ਵੀ ਮੰਗਣੇ ਜ਼ਿਆਦੇ ਆ।
ਠੀਕ, ਹਾਂਜੀ ਠੀਕ ਆ, ਮਾਨਤਾਨ ਹੋ ਜੂ ਚ।
ਇਹਦਾ ਸੱਤਰ ਹਜ਼ਾਰ ਰੁਪਈਆ ਮੁੱਲ ਆ। ਹਾਂ, ਮਾਨਤਾਨ ਹੋ ਜਾਊਗਾ ਬਾਈ।
ਠੀਕ ਆ, ਮੁੱਲ ਜਾਇਜ਼ ਹੀ ਕੀਤਾ ਬਾਈ ਨੇ ਸੱਤਰ ਹਜ਼ਾਰ ਰੁਪਿਆ, ਬਾਕੀ ਮਾਨਤਾਨ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ ਜੀ।
ਚੋਣ ਚੋਣ ਚ ਫੁੱਲ ਪੋਲੀ ਆ, ਬਾਲਟੀ ਰੱਖ ਕੇ ਜਿਵੇਂ ਮਰਜ਼ੀ ਹੇਠ ਉੱਤੇ ਤੁਰਿਆ ਫਿਰ, ਕੋਈ ਕਰਮ ਵਾਲੀ ਨੂੰ ਚੱਕਰ ਨਹੀਂ।
ਠੀਕ ਆ ਜੀ। ਜੀ
ਹੁਣ ਨਾਲੇ ਤੈਨੂੰ ਪਤਾ ਹਜੇ ਦਸ, ਸਾਢੇ ਦਸ, ਗਿਆਰਾਂ ਦਾ ਟਾਈਮ ਆ।
ਹਾਂਜੀ, ਟਾਈਮ ਦਿਖਾ ਦਿੰਨੇ ਆ ਤੁਹਾਨੂੰ ਫੋਨ ਤੇ, ਟਾਈਮ ਦੇਖ ਸਕਦੇ ਹੋ।
ਹਾਂ ਹਾਂ, ਤੜਕੇ ਸੱਤ ਵਜੇ ਚੋਈਆਂ। ਹਾਂ,
ਮਾਰਨਿੰਗ ਬਾਈ ਕਹਿੰਦਾ ਸੱਤ ਵਜੇ ਚਵਾਈ ਹੋਈ ਆ, ਗਿਆਰਾਂ ਵੱਜ ਕੇ ਚੌਦਾਂ ਮਿੰਟ ਹੋ ਗਏ ਤੇ ਸ਼ਾਮ ਦੀ ਚਵਾਈ 'ਚ ਹਜੇ ਘੱਟ ਤੋਂ ਘੱਟ ਛੇ ਤੋਂ ਸੱਤ ਘੰਟੇ ਬਾਕੀ ਨੇ।
ਬਹੁਤ ਸੋਹਣਾ ਬਣਦੀ ਥੱਲੋਂ।
ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰੋਗੇ ਕਿ ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਦੁੱਧ ਨਾਲ ਹਵਾਨੇ ਪੂਰੇ ਭਰੇ ਹੋਣੇ ਸੀ। ਬਾਈ ਕਹਿੰਦਾ ਗਾਰੰਟੀ ਨਾਲ ਜਿੰਨਾ ਦੁੱਧ ਦੱਸਿਆ ਓਨਾ ਰੈਡੀ ਹੋਊਗਾ।
ਹਾਂਜੀ,
ਸੀਲ ਸਾਊ ਕਰਮ ਵਾਲੀ ਪੂਰੀ ਆ ਜੀ। ਦੋ ਨੰਬਰ ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਪਹਿਲਣ ਝੋਟੀ ਆ, ਮੂੰਹੋਂ ਚਾਰ ਦੰਦ ਆ, ਇਹ ਗੱਭਣ ਆ, ਬਸ ਇੱਕ ਦੋ ਦਿਨ ਲਊਗੀ।
ਹਾਂਜੀ, ਇੱਕ ਦੋ ਦਿਨ ਬਾਕੀ ਆ।
ਹਾਂਜੀ
ਇਹ ਵੀ ਮੂੰਹ ਤੋਂ ਚਾਰ ਦੰਦ ਆ, ਬਾਈ ਕਹਿੰਦਾ ਗੱਭਣ ਆ, ਇੱਕ ਦੋ ਦਿਨ ਲਊਗੀ। ਬਾਕੀ ਹਵਾਨਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ, ਪੂਰਾ ਵੱਡਾ ਹਵਾਨਾ ਦੇਖ ਸਕਦੇ ਹੋ ਤੁਸੀਂ। ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ ਜੀ। ਵਲ ਢਿੱਲਾਂ ਬਾਕੀ ਜਿਹੜੀਆਂ ਹੈਗੀਆਂ ਇੱਕ ਦੋ ਦਿਨਾਂ ਤੱਕ ਕੱਢ ਕੇ ਸੂਣਾ। ਕਿੰਨਾ ਕੁ ਦੁੱਧ ਪਾਜੂ ਬਾਈ ਇਹ?
ਬਾਈ, ਇਹ ਦੁੱਧ ਜਾਣੀ ਕਿ ਆਪਾਂ ਨਾਲ ਦੇ ਪਿੰਡੋਂ ਹੀ ਲਈ ਆ, ਉਹਨਾਂ ਦੇ ਪਸ਼ੂ ਚੰਗੇ ਆ, ਗਿਆਰਾਂ ਬਾਰਾਂ ਕਿਲੋ ਦੁੱਧ ਆਰਾਮ ਨਾਲ ਦੇ ਦੂ।
ਹਾਂਜੀ, ਠੀਕ ਆ ਜੀ। ਬਾਈ ਕਹਿੰਦਾ ਗਿਆਰਾਂ ਬਾਰਾਂ ਕਿਲੋ ਦੁੱਧ ਦੀ ਬਾਈ ਉਮੀਦ ਕਰਦੇ, ਜਿਨ੍ਹਾਂ ਤੋਂ ਲੈ ਕੇ ਆਂਦੀ ਮਾਲਕਾਂ ਦੇ ਚੰਗੇ ਪਸ਼ੂ ਰੱਖੇ ਹੋਏ ਆ ਜੀ। ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ। ਸੀਲ ਸਾਊ ਕਰਮ ਵਾਲੀ ਪੂਰੀ ਆ ਜੀ, ਪੂਰੀ ਸੀਲ ਸਾਊ, ਸੋਹਣੀ ਫੇਸ ਕੁਆਲਿਟੀ, ਸੋਹਣਾ ਕੁੰਡਾ ਸਿੰਗ, ਕੱਦ ਕਾਠ ਚੰਗਾ ਤੇ ਹੈਵੀ ਬੋਡੀ ਵੇਟ ਦੀ।
ਹਾਂਜੀ, ਪੂਰੀ ਪੂਰੀ
ਗਿਆਰਾਂ ਬਾਰਾਂ ਕਿਲੋ ਕੋਈ ਬਾਹਲਾ ਨਹੀਂ ਦੁੱਧ ਮੱਝ ਨੂੰ, ਬਾਕੀ ਦੁੱਧ ਸੇਵਾ ਦਾ ਚੰਗੀ ਸੇਵਾ ਗੌਰ ਹੋ ਜਾ।
ਬਾਈ, ਆਪਾਂ ਨਾ ਪੁਰਾਣਾ ਕੰਮ ਕਰਦੇ, ਸਾਡੇ ਪੰਜਾਹ ਸਾਲ ਹੋ ਗਏ ਡੈਡੀ ਉਹਨਾਂ ਨੂੰ ਕੰਮ ਕਰਦਿਆਂ ਨੂੰ, ਤੇ ਇਹ ਨਹੀਂ ਗੱਲ ਐਵੇਂ ਲਿਫਾਫੇ ਜੇ ਮਾਰ ਦੇਣੇ ਆ।
ਠੀਕ ਆ ਜੀ।
ਦੁੱਧ ਜਦੋਂ ਮਿਣੀਏ ਆ ਕੇ ਘਰੇ, ਜੇ ਇੱਥੇ ਦੁੱਧ ਨਾ ਨਿਕਲੇ ਫਿਰ ਨਜ਼ਾਰਾ ਨਹੀਂ ਆਉਂਦਾ।
ਹਾਂਜੀ, ਠੀਕ ਆ, ਸਹੀ ਗੱਲ।
ਦੁੱਧ ਜਿਹੜੀ ਹੁਣ ਝੋਟੀ ਗਿਆ ਬਾਰਾਂ ਕਿਲੋ ਦੁੱਧ ਜੇ ਮਿਣਮਾ ਦੇ ਜਾਵੇ ਬਹੁਤ ਹੁੰਦਾ, ਐਵੇਂ ਝੂਠ ਮਾਰੀ ਜਾਈ ਉਹਨਾਂ ਗੱਲਾਂ ਦਾ ਫਾਇਦਾ ਕੋਈ ਨਹੀਂ।
ਹਾਂਜੀ, ਬਹੁਤ ਹੁੰਦਾ, ਸਹੀ ਗੱਲ ਹੈ ਜੀ।
ਸੀਲ ਇੰਨੀ ਆਈ ਹੇਠ ਉੱਤੇ। ਰਾਤ ਦੀ ਸੂਈ ਆ, ਕੱਲ ਚਾਰ ਵਜੇ ਇੱਕ ਮੈਂ
ਠੀਕ ਆ ਜੀ। ਤਿੰਨ ਨੰਬਰ ਜੀ, ਇਹਦੀ ਕੀ ਡਿਟੇਲ ਹੈ ਜੀ? ਰਾਤ ਦੀ ਸੂਈ ਹੈ ਜੀ,
ਇਹ ਕੱਲ ਹੱਥ ਨੇ ਚਾਰ ਵਜੇ ਸੂਈ ਵੀਰੇ।
ਤੇ ਜੇਰ ਵਗੈਰਾ ਪ੍ਰੋਪਰ ਪੈ ਗਈ ਸੀ।
ਹਾਂ ਹਾਂ ਵੀਰੇ, ਜੇਰ ਦੀ ਗਰੰਟੀ।
ਤੇ ਬੱਚਾ ਕੀ ਹੈ ਜੀ?
ਬੱਚਾ ਇਹਦੇ ਮਗਰ ਵੀ ਕੱਟਾ ਬਾਈ।
ਉਹ ਵਾਲਾ ਜੀ ਦੇਖ ਸਕਦੇ ਹੋ ਮਗਰ ਕੱਟਾ।
ਹਾਂਜੀ, ਆਹ ਵਾਲਾ ਚਾਰ ਵਜੇ ਸੂਈ ਕੱਲ।
ਰਾਤ ਦੀ ਸੂਈ, ਕਿੰਨਵੇਂ ਸੂਏ ਸੂਈ ਹੈ ਜੀ ਇਹ?
ਇਹ ਤੀਜੇ ਸੂਏ ਸੂਈ ਵੀਰੇ।
ਠੀਕ ਆ, ਤੀਜੇ ਸੂਏ ਸੂਈ ਆ। ਤੇ ਬੋਲਾ ਕਿੰਨਾ ਕੁ ਕੱਢਿਆ ਬਾਈ?
ਬੋਲਾ ਬਾਈ ਹੁਣ ਨੌ ਕਿਲੋ ਬੋਲਾ ਮਿਣ ਕੇ ਲੈ ਜਾ ਕੋਈ
ਠੀਕ ਆ, ਹਜੇ ਖਾਲੀ ਤਾਂ ਕੀਤੀ ਨਹੀਂ ਹੋਣੀ ਜੀ।
ਨਹੀਂ ਖਾਲੀ ਤੇ ਕੱਲ ਅੱਜ ਤੜਕੇ ਵੀਰੇ ਮਾਂ ਵੇਖ ਲਓ ਥਣਾ ਜੀ, ਤੁਹਾਨੂੰ ਪਤਾ ਲੱਗੇ ਨਾ ਮਾੜਾ ਮੋਟਾ ਜਿਹਾ ਛੱਡਿਆ ਸੀ।
ਠੀਕ ਹੈ, ਥੋੜਾ ਹੀ ਛੱਡਿਆ ਬਾਈ ਕਹਿੰਦਾ। ਨੌ ਕਿਲੋ ਆਪਦਾ ਕੰਡੇ ਜੋਖਮਾ ਲੈ ਜਾਓ ਜੀ।
ਇਹਦੇ ਥੱਲੋਂ ਤੇਰਾਂ ਕਿਲੋ ਦੁੱਧ ਚੋਇਆ, ਆਪਦੇ ਪਿੰਡੋਂ ਹੀ ਲਈ
ਠੀਕ ਆ ਜੀ। ਪਹਿਲੇ ਸੂਏ, ਦੂਜੇ ਸੂਏ, ਐਤਕੀ ਆ ਤੀਜੇ ਸੂਏ ਸੂਈ ਆ।
ਆ। ਦੂਜੇ ਸੂਏ, ਐਤਕੀ ਤੀਜੇ ਸੂਈ ਤੇਰਾਂ ਕਿਲੋ ਦੁੱਧ
ਤੇਰਾਂ ਕਿਲੋ ਬਾਈ ਕਹਿੰਦਾ ਦੁੱਧ ਚੋਇਆ, ਪਿੰਡੋਂ ਹੀ ਲਈ ਆ। ਬਾਕੀ ਹਵਾਨਾ ਚੰਗਾ ਦੇਖ ਸਕਦੇ ਹੋ ਤੁਸੀਂ। ਐਤਕੀ ਯਾਰ ਕਿੰਨਾ ਕੁ ਦੇ ਦੂ ਬਾਈ?
ਐਤਕੀ ਬਾਈ ਤੇਰਾਂ ਚੌਦਾਂ ਕਿਲੋ ਦੁੱਧ ਆਰਾਮ ਨਾਲ ਦੇ ਦੂ।
ਠੀਕ ਆ ਬਾਈ, ਤੇਰਾਂ ਚੌਦਾਂ ਕਿਲੋ ਦੀ ਉਮੀਦ ਕਰਦੇ। ਬਾਕੀ ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਕਿਉਂਕਿ ਛੇ ਤੋਂ ਸੱਤ ਘੰਟੇ ਚਵਾਈ ਚ ਬਾਕੀ ਨੇ।
ਚੋਣ ਦਾ ਸੁਭਾਅ ਬਹੁਤ ਚੰਗਾ। ਹਾਂਜੀ, ਬਣਦੀ ਬਹੁਤ ਸੋਹਣਾ ਲੇਵਾ ਪਿੱਛੇ ਤੋਂ।
ਮਗਰ ਕੱਟਾ ਏ। ਜੇਰ ਵਗੈਰਾ ਦੀ ਬਾਈ ਕਹਿੰਦਾ ਗਾਰੰਟੀ ਆ, ਪ੍ਰੋਪਰ ਪੈ ਗਈ ਆ। ਥਣਾਂ ਦੇ ਸਾਈਜ਼ ਸੋਹਣੇ ਆ ਜੀ, ਨੇੜੇ ਤੋਂ ਤੁਹਾਨੂੰ ਦਿਖਾ ਦਿੰਦਾ, ਹੱਥੀ ਚਵਾਈ ਵਾਲੇ।
ਹਾਂਜੀ ਹਾਂ, ਪੂਰੀ ਪੂਰੀ ਵੀਰੇ।
ਸੀਲ ਸਾਊ ਪੂਰੀ ਆ ਜੀ, ਪੂਰੀ ਸੀਲ ਸਾਊ। ਇਹਦਾ ਮੁੱਲ ਬਾਈ?
ਇਹਦਾ ਮੁੱਲ ਵੀਰੇ ਦੋ ਘੱਟ ਅੱਸੀ ਦੀ ਦੇ ਦਿਆਂਗੇ।
ਠੀਕ ਆ ਜੀ, ਅਠੱਤਰ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ ਆ, ਬਾਕੀ ਵਿੱਚੋਂ ਮਾਨਤਾਨ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ ਜੀ।
ਹਾਂਜੀ ਹਾਂਜੀ
ਚਾਰ ਨੰਬਰ ਹੀ।
ਹਾਂ, ਆ ਵੀਰੇ ਝੋਟੀ ਦੇ ਜੇ ਪਿਛਲਾ ਸੂਆ ਆਪਾਂ ਇਹਦਾ ਘਰੇ ਪੀਤਾ ਸੀ, ਲਈ ਤਾਂ ਪਿਛਲੇ ਸੂਏ ਮੁੱਲ ਹੀ ਸੀ, ਐਤਕੀ ਤੀਜੇ ਸੂਣਾ।
ਠੀਕ ਆ ਜੀ, ਠੀਕ ਆ ਜੀ, ਠੀਕ ਆ, ਕੱਚੀ ਆ।
ਇਹਦੇ ਪੰਦਰਾਂ ਦਿਨ ਬਾਕੀ ਪਏ ਹਜੇ। ਇਹਦੇ ਥੱਲੋਂ ਪੰਦਰਾਂ ਕਿਲੋ ਦੁੱਧ ਆਪਾਂ ਘਰੇ ਚੋਇਆ ਵਿਆ, ਹੁਣ ਇਹਦੇ ਪੰਦਰਾਂ ਦਿਨ ਰਹਿ ਗਏ ਆ ਸੂਣ ਚ।
ਠੀਕ ਆ, ਗਾਰੰਟੀ ਵਾਲਾ। ਤੇ ਸੀਮਨ ਦਾ ਪਤਾ ਕਿਹੜਾ ਭਰਿਆ ਜੀ?
ਨਹੀਂ, ਸੀਮਨ ਦਾ ਵੀਰੇ ਆਪਾਂ ਇੱਥੇ ਪਿੰਡੋਂ ਹੀ ਸਰਕਾਰੀ ਡਾਕਟਰ ਤੋਂ ਹੀ ਭਰਾਇਆ, ਐਵੇਂ ਜਿਹੜੀ ਚੀਜ਼ ਝੂਠ ਮਾਰ ਦਈਏ।
ਠੀਕ ਆ,
ਸਰਕਾਰੀ ਤੋਂ ਭਰਾਇਆ, ਉਹ ਵਧੀਆ ਹੀ ਭਰਾਇਆ, ਇਧਰ ਟੌਲਾਂ ਦਾ ਡਾਕਟਰ ਆ ਸਰਕਾਰੀ।
ਠੀਕ ਆ ਜੀ, ਠੀਕ ਆ। ਪੰਦਰਾਂ ਦਿਨਾਂ ਦੀ ਕੱਚੀ ਆ ਜੀ ਹਜੇ।
ਹਾਂ, ਪੰਦਰਾਂ ਦਿਨਾਂ ਦੀ ਕੱਚੀ ਝੋਟੀ।
ਠੀਕ ਹੈ।
ਤੇ ਤੀਜੇ ਸੂਏ ਸੂਣਾ ਜੀ।
ਹਾਂਜੀ, ਤੀਜੇ ਸੂਏ।
ਇਹ ਵੀ ਤੋਰ ਕੇ ਦਿਖਾ ਦਿਓ। ਕੱਦ ਕਾਠ ਚੰਗਾ ਜੀ ਝੋਟੀ ਦਾ, ਤੀਜੇ ਸੂਏ ਸੂਣਾ। ਬਾਈ ਕਹਿੰਦਾ ਦੂਜੇ ਸੂਏ ਆਪਣੇ ਘਰੇ ਹੀ ਸੀਗੀ ਤੇ ਪੰਦਰਾਂ ਕਿਲੋ ਦੁੱਧ ਗਾਰੰਟੀ ਨਾਲ ਚੋਇਆ ਵਾ ਜੀ।
ਇਹਦਾ ਭਲਾ ਤਿਆਰ ਕਰਕੇ ਵੀ ਆਪਾਂ ਵੇਚ ਦਈਏ, ਚਲੋ ਤੂੰ ਆਇਆ ਕਰਕੇ ਆਪਾਂ ਤੈਨੂੰ ਦੱਸਤਾ, ਭਲਾ ਤਿਆਰ ਕਰਕੇ ਵੀ ਲੈ ਜਾਵੇ ਕੋਈ, ਕੋਈ ਚੱਕਰ ਨਹੀਂ।
ਠੀਕ ਆ ਬਾਈ, ਠੀਕ।
ਬਹੁਤ ਸੋਹਣਾ ਲੇਵਾ ਕੱਢਦੀ,
ਬਾਕੀ ਝੋਲੀ ਝੋਲੀ ਤੁਸੀਂ ਦੇਖ ਸਕਦੇ ਹੋ, ਤਿਆਰ ਕਰਦੀ ਹੁੰਦੀ ਕਰਮ ਵਾਲੀ। ਪੰਦਰਾਂ ਦਿਨਾਂ ਤੱਕ ਪੂਰਾ ਸੋਹਣਾ ਹਵਾਨਾ ਤਿਆਰ ਕਰ ਲੈਣਾ, ਕਿਉਂਕਿ ਝੋਲ ਦੇਖ ਸਕਦੇ ਹੋ ਹਵਾਨੇ ਤੁਸੀਂ ਬੈਕ ਸਾਈਡ ਨੂੰ ਆ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਸੋਹਣਾ ਕੁੰਡਾ ਸਿੰਗ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ, ਦੇਖ ਸਕਦੇ ਹੋ ਤੁਸੀਂ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਬਾਕੀ ਸੀਲ ਸਾਊ ਪੂਰੀ ਆ, ਥੋੜਾ ਜਿਹਾ ਕੈਮਰੇ ਤੋਂ ਡਰਦਾ। ਕੱਦ ਕਾਠ ਚੰਗਾ ਜੀ ਮੱਝ ਦਾ, ਹੈਵੀ ਬਾਡੀ weight ਦੀ ਸੋਹਣੀ ਫੇਸ ਕੁਆਲਿਟੀ।
ਬਰੀਕ ਬਹੁਤ ਆ। ਹਾਂਜੀ,
ਇਹਦਾ ਕੀ ਮੁੱਲ ਆ ਜੀ?
ਇਹ ਅੱਜ ਦੇਵਾਂਗੇ, ਤਿਆਰ ਹੋਈ ਦਾ ਤਾਂ ਜਿੰਨਾ ਮਰਜ਼ੀ, ਅੱਜ ਪਚਾਨਵੇਂ ਹਜ਼ਾਰ ਦੀ ਦੇ ਦੇਵਾਂਗੇ ਜੇ ਕਿਸੇ ਨੇ ਕੱਚੀ ਲੈਣੀ ਹੋਵੇ।
ਠੀਕ ਆ, ਅੱਜ ਦਾ ਮੁੱਲ ਪਚਾਨਵੇਂ ਹਜ਼ਾਰ ਰੁਪਈਆ ਬਾਈ ਕਹਿੰਦਾ, ਜਿੱਦੇ ਤਿਆਰ ਹੋ ਗਈ ਉਹਦੇ ਮੁੱਲ ਹੋਰ ਹੋਊਗਾ।
ਹਾਂ
ਜੇ ਕੋਈ ਵੀਰ ਕੱਚੀ ਲੈ ਕੇ ਜਾਂਦਾ, ਚੰਗੀ ਸੇਵਾ ਗੌਰ ਹੋ ਜੇ ਪੰਦਰਾਂ ਦਿਨ, ਤਾਂ ਟੌਪ ਦੀ ਵੈੜ ਟੌਪ ਦੀ ਮੱਝ ਤਿਆਰ ਹੋ ਜਾਊਗੀ ਜੀ।
ਹਾਂਜੀ,
ਪੰਜ ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਅੱਜ ਚਾਰ ਦਿਨ ਹੋ ਗਏ ਸੂਈ ਨੂੰ, ਤੇ ਅੱਜ ਹੀ ਤੜਕੇ ਆਪਣੇ ਕੋਲੇ ਆਈ ਆ।
ਠੀਕ ਆ ਜੀ। ਅੱਛਾ ਜੀ,
ਛੇ ਕਿਲੋ ਬੋਲਾ ਇਹਦੇ ਥੱਲੇ ਹੋਊਗਾ, ਕੱਟੀ ਮਗਰ ਇਹਦੇ।
ਮਗਰ ਕੱਟੀ ਆ, ਚਾਰ ਦਿਨ ਹੋ ਗਏ ਸੂਈ ਨੂੰ ਜੀ, ਤੇ ਛੇ ਕਿਲੋ ਬੋਲਾ ਤਿਆਰ ਆ।
ਹਾਂਜੀ,
ਕਿੰਨਾ ਦੁੱਧ ਦੇ ਦੂ?
ਤਿੰਨ ਕੁ ਕਿਲੋ ਜਾਣੀ ਕਿ ਥੋੜੀ ਜਿਹੀ ਸੇਵਾ ਉਹਨਾਂ ਦੀ ਉਹ ਜੀ ਸੀਗੀ।
ਘੱਟ ਸੀਗੀ।
ਹਾਂਜੀ, ਘੱਟ ਸੀਗੀ, ਤੇ ਨੌ ਦਸ ਕਿਲੋ ਦੁੱਧ ਦੇ ਵਧੀਆ ਦੇ ਦੂਗੀ ਦੋਵਾਂ ਵੇਲਿਆਂ ਦਾ।
ਠੀਕ ਹੈ, ਠੀਕ ਆ ਜੀ।
ਹਾਂ, ਤੇ ਇਹਦਾ ਰੇਟ ਵੀ ਉਹ ਜਿਹਾ ਚਲੋ ਹਿਸਾਬ ਦਾ।
ਬਾਈ ਕਹਿੰਦਾ ਹਾਂਜੀ। ਠੀਕ ਆ ਜੀ,
ਹਾਂਜੀ, ਤੇ ਨੌ ਦਸ ਕਿਲੋ ਦੁੱਧ ਵਧੀਆ ਦੇ ਦੂਗੀ, ਕੱਟੀ ਮਗਰਾ, ਚੋਣ ਪਸਮਾ ਪੂਰਾ ਪੋਲਾ, ਦੂਜਾ ਸੂਆ ਸੂਈ ਆ।
ਠੀਕ ਆ ਜੀ। ਦੂਜਾ ਸੂਆ ਸੂਈ ਆ, ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਆ, ਥੋੜੀ ਡਰਦੀ ਆ, ਮਗਰ ਕੱਟੀ ਆ ਜੀ।
ਡਰਦੀ ਆ ਕੈਮਰੇ ਤੋਂ।
ਬਾਈ ਕਹਿੰਦਾ ਅੱਜ ਹੀ ਆਈ ਆ ਇਹ, ਚਾਰ ਦਿਨ ਹੋ ਗਏ ਸੂਈ ਨੂੰ, ਛੇ ਕਿਲੋ ਇਸ ਵਕਤ ਤਿਆਰ ਆ। ਚੰਗੀ ਸੇਵਾ ਗੌਰ ਹੋ ਜੇ ਤਾਂ ਦਸ ਗਿਆਰਾਂ ਕਿਲੋ ਆਰਾਮ ਨਾਲ ਹੀ ਦੇ ਦੂਗੀ ਜੀ।
ਹਾਂਜੀ ਹਾਂਜੀ,
ਬਾਕੀ ਰੇਟ ਜਾਇਜ਼ ਹੀ ਹੋਊ ਬਾਈ ਕਹਿੰਦਾ ਇਹਦਾ। ਚੰਗੀ ਸੇਵਾ ਵਾਲੇ ਘਰੋਂ ਆਉਂਦੀ ਤਾਂ ਇਹੀ ਪੂਰੀ ਟੌਪ ਦੀ ਮੱਝ ਬਣਨੀ ਸੀਗੀ। ਥੋੜਾ ਜਿਹਾ ਡਰਦਾ ਜੀ ਪਸ਼ੂ। ਉੱਦਾਂ ਸੀਲ ਸਾਊ ਆ ਜੀ ਪੂਰੀ ਪੂਰੀ ਸੀਲ ਸੀਲ ਸਾਊ ਆ ਬਾਈ ਕਹਿੰਦਾ।
ਬਹੁਤ ਸੀਲ ਸਾਊ ਵੀਰੇ, ਬਾਲਟੀ ਬਾਲਟੀ ਡਰਦੀ ਚੋਣੀ ਆ।
ਤੇ ਥਣਾ ਵਗੈਰਾ ਦੀਆਂ ਬਾਈ ਸਾਰੀਆਂ ਹੀ ਓਕੇ ਆ, ਕੋਈ ਭੂਰ ਛਾੜ ਨਹੀਂ?
ਥਣਾ ਦੀ ਵੀਰੇ ਗਾਰੰਟੀ ਆ, ਕਿਸੇ ਦੇ ਭੂਰ ਛਿੱਟਾ ਹੋਵੇ, ਨਾੜ ਗੰਢ ਹੋਵੇ, ਦੁੱਧ ਵੱਧ ਘੱਟ ਹੋਵੇ, ਉਹ ਗਾਰੰਟੀ ਆਪਣੀ।
ਠੀਕ ਹੈ। ਸਾਰੇ ਕਹੇ ਦੀ ਬਾਈ ਕਹਿੰਦਾ ਗਾਰੰਟੀ, ਭੂਰ ਛਿੱਟੇ ਦੀ, ਨਾੜ ਹੋਵੇ, ਥਣ ਘਟਦਾ ਵੱਧਦਾ ਸਭ ਇੱਕ ਨੰਬਰ ਆ ਚਵਾਈ ਚ ਜੀ।
ਹਾਂ ਹਾਂਜੀ ਹਾਂਜੀ, ਇਹ ਵੀਰੇ ਬਵੰਜਾ ਹਜ਼ਾਰ ਦੀ ਦੇ ਦਿਆਂਗੇ,
ਠੀਕ ਆ ਜੀ, ਇਹਦਾ ਕੀ ਮੁੱਲ ਆ ਜੀ? ਠੀਕ ਆ, ਛੋਟਾ ਜਿਹਾ ਮੁੱਲ ਹੀ ਆ ਇਹਦਾ, ਬਵੰਜਾ ਹਜ਼ਾਰ ਰੁਪਿਆ। ਬਾਕੀ ਮਾਨ ਤਾਨ ਉਹਦੇ ਚੋਂ ਵੀ ਹੋ ਜਾਊਗਾ।
ਮਾਨਤਾਨ ਹੋ ਜੂ, ਬਾਹਲਾ ਨਹੀਂ ਵੀਰੇ, ਆਪਾਂ ਜਿਹੜੇ ਮੁੱਲ ਕੀਤੇ ਜਾਇਜ਼ ਹੀ ਕੀਤੇ ਆ।
ਠੀਕ ਠੀਕ ਹੈ,
ਜੋ ਗੱਲ ਦੱਸੀ ਆ ਉਹ ਗੱਲ ਆਪਣੇ ਘਰੇ ਆ ਜਾਣ, ਬਿਨਾਂ ਸਾਈ ਤੋਂ ਪਹਿਲਾਂ ਪਸ਼ੂ ਆ ਕੇ ਚੋ ਕੇ ਵੇਖ ਲੈਣ, ਫੇਰ ਸੌਦਾ ਕਰ ਲੈਣ।
ਠੀਕ ਹੈ ਜੀ,
ਹਾਂ, ਜੋ ਗੱਲ ਦੱਸੀ ਉਹ ਨਿਕਲੂਗੀ ਬਾਈ।
ਠੀਕ ਹੈ ਜੀ।
ਹਾਂਜੀ।
ਬਾਕੀ ਇਹਨਾਂ ਚੋਂ ਕੋਈ ਵੀ ਐਨੀਮਲ ਕਿਸੇ ਨੂੰ ਪਸੰਦ ਆਉਂਦਾ ਏ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਜਿਹੜੇ ਰੇਟ ਕੀਤੇ ਗਏ ਆ ਕੋਈ ਫਿਕਸ ਨਹੀਂ, ਉਹਨਾਂ ਚੋਂ ਮਾਨਤਾਨ ਹੋ ਜਾਊਗਾ। ਧੰਨਵਾਦ ਜੀ।